35 ਸਾਲਾਂ ਦੇ ਨੌਜਵਾਨ ਨੇ ਖੁਦਕੁਸ਼ੀ ਕੀਤੀ ਹੈ। surinder singh ਨਾਮਕ ਸ਼ਖਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ। ਜ਼ਹਿਰੀਲਾ ਪਦਾਰਥ ਨਿਗਲ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ। ਆਪਣੀ ਸੱਸ, ਸਾਲੇ ਤੇ ਪੁਲਿਸ ਤੋਂ ਤੰਗ ਆ ਕੇ ਖੁਦਕੁਸ਼ੀ ਕੀਤੀ ਗਈ ਹੈ। ਆਤਮ ਹੱਤਿਆ ਤੋਂ ਪਹਿਲਾਂ ਵੀਡੀਓ ਵੀ ਜਾਰੀ ਕੀਤੀ ਗਈ। batala ਦੇ ਹਰਨਾਮ ਨਗਰ ਦਾ ਇਹ ਮਾਮਲਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰੇ ਸੱਸ ਨੇ ਤੇ ਮੈਨੂੰ ਸਹੁਰੇ ਨੇ, ਸਾਲੇ ਨੇ ਤੰਗ ਇੰਨਾ ਕੀਤਾ ਪਿਆ ਨਾ, ਮੈਂ ਤੁਹਾਨੂੰ ਕੀ ਦੱਸਾਂ, ਕੀ ਦੱਸਾਂ। ਇਹਨਾਂ ਨੇ ਮੇਰੇ ਕੋਲ 60 ਲੱਖ ਰੁਪਇਆ ਮੰਗਿਆ ਪਿਆ। ਮੈਂ ਕੀ ਕਰਾਂ, ਕੀ ਕਰਾਂ? ਮਰ ਗਿਆ ਮੈਂ ਅੱਜ, ਮਰਨ ਲੱਗਾ, ਅੱਜ ਮੈਂ ਮਰਨ ਲੱਗਾ। ਓਕੇ, ਪੁਲਿਸ ਪ੍ਰਸ਼ਾਸਨ ਮੇਰਾ ਹੈਲਪ ਕਰੇ ਤੇ ਮੇਰੇ ਤਾਏ ਚਾਚੇ ਮੇਰਾ ਹੈਲਪ ਕਰੇ। Okay, bye. ਮੈਂ ਆਪਣੇ ਸਾਲੇ ਤੋਂ ਤੇ ਆਪਣੀ ਸੱਸ ਤੋਂ ਦੁਖੀ ਹੋ ਕੇ ਡੀਟੀ ਦਵਾਈ ਪੀ ਲਈ ਆ। ਕੀ ਕਰਾਂ, ਸਰਕਾਰਾਂ ਵੀ ਨਹੀਂ ਕੀ ਕੰਮ ਦੀਆਂ, ਸਰਕਾਰਾਂ ਵੀ ਨਹੀਂ ਕੀ ਕੰਮ ਦੀਆਂ, ਸਾਡੀਆਂ ਇਨਸਾਫ ਨਹੀਂ ਦਵਾ ਸਕਦੀਆਂ। ਮੈਨੂੰ ਪੁਲਿਸ ਵਾਲਿਆਂ ਨੇ, ਸਿਟੀ ਥਾਣੇ ਵਾਲਿਆਂ ਨੇ ਬੜਾ ਦੁੱਖ ਦਿੱਤਾ। ਮੇਰੇ ਕੋਲ 15 ਲੱਖ ਰੁਪਇਆ ਮੰਗਦੀਆਂ ਸੀ।
ਹਾਂਜੀ, ਇਤਲਾਹ ਮਿਲੀ ਸੀ ਕਿ surinder singh ਪੁੱਤਰ ਜਗਜੀਤ ਸਿੰਘ ਵਾਸੀ ਹਰਨਾਮ ਨਗਰ ਨਜ਼ਦੀਕ ਰੇਲਵੇ ਸਟੇਸ਼ਨ batala, ਜਿਹਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਆ। ਮੌਕੇ ਤੇ ਪਹੁੰਚੇ ਆ, ਮੁਲਾਹਜ਼ਾ ਮੌਕਾ ਕਰ ਲਿਆ ਵਾ, ਜੋ ਬਿਆਨ ਲਿਖਾਉਣਗੇ ਬਿਆਨਾਂ ਦੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ।
ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਆਤਮ ਹੱਤਿਆ ਕਰਨ ਤੋਂ ਪਹਿਲਾਂ ਦੀ, ਠੀਕ ਹੈ, ਜਿਸ ਵਿੱਚ batala ਸਿਟੀ ਪੁਲਿਸ ਦੇ ਉੱਤੇ ਵੀ ਆਰੋਪ ਲਾ ਰਹੇ ਨੇ ਕਿ ਮੈਂ ਪੁਲਿਸ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਰਿਹਾ।
ਅਜੇ ਮੈਂ ਵੇਖੀ ਨਹੀਂ ਆ, ਜਦੋਂ ਵੇਖਾਂਗੇ ਫਿਰ।
ਸਹੁਰਿਆਂ ਦੇ ਤਾਂ ਲਾ ਰਹੇ ਕਿ ਕਿਸ ਤਰੀਕੇ ਨਾਲ ਵੇਖਿਆ, ਸਹੁਰਿਆਂ ਦੇ ਵੀ ਆਰੋਪ ਲਾ ਰਹੇ ਨਾਲ।
ਇਹਨਾਂ ਨਾਂ ਦੱਸ ਰਹੇ ਅਜੇ ਬਿਆਨ ਲਿਖਣਾ, ਬਿਆਨ ਲਿਖ ਕੇ ਮੌਕੇ ਤੇ ਪਹੁੰਚ ਗਿਆ, ਬਿਆਨ ਲਿਖ ਕੇ ਜੋ ਬਿਆਨ ਦੇਣਗੇ ਕਾਰਵਾਈ ਕੀਤੀ ਹੈ।
ਬੇਟੇ ਨੇ ਰਾਤ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ ਜੀ।
ਕਿਉਂ ਖਾਧੀ, ਪਤਾ ਲੱਗਾ ਕਾਰਨਾਂ ਦਾ?
ਹਾਂਜੀ, ਸੱਸ ਨਾਲ ਤੇ ਉਹਦੇ ਨਾਲ ਸੱਸ ਨਾਲ ਲੜ ਕੇ ਆਇਆ ਜੀ ਸਹੁਰੇ।
ਕਿੱਥੇ ਵਿਆਹ ਸੀ?
ਇਹ ਰਾਮਨਗਰ ਹੀ ਬਟਾਲੇ ਦੇ ਵਿੱਚ ਐਚਲੀ ਗੇਟ।
ਅੱਛਾ, ਇੱਥੇ ਵਿਆਹ ਹੈ।
ਹਾਂਜੀ।
ਸਹੁਰਿਆਂ ਤੋਂ ਤੰਗ ਆ ਕੇ ਖਾਧੀ?
ਹਾਂਜੀ, ਸੱਸ ਸਹੁਰੇ ਤੋਂ ਤੰਗ ਕਰ ਕੇ।
ਕੋਈ ਗੱਲਬਾਤ ਅੱਗੇ ਕਰਦਾ ਰਿਹਾ ਸੀ ਤੁਹਾਡੇ ਨਾਲ ਕਿ ਕੀ ਤੰਗੀ ਪਰੇਸ਼ਾਨੀ?
ਹਾਂਜੀ, ਆਂਦਾ ਸੀ ਮੈਨੂੰ ਬਹੁਤ ਤੰਗ ਕਰਦੀ ਮੇਰੀ ਸੱਸ ਤੇ ਮੇਰਾ ਸਾਲਾ, ਬੜੀਆਂ ਗੰਦੀਆਂ ਗਾਲਾਂ ਕੱਢਦੇ ਜਦੋਂ ਮੈਂ ਜਾਂਦਾ ਉਹਨਾਂ ਕੋਲ। ਹਾਂਜੀ।
ਤੇ ਘਰ ਦੀ ਇੱਥੇ ਰਹਿੰਦੀ ਕਿ ਉੱਥੇ ਰਹਿੰਦੀ?
ਨਹੀਂ, ਉੱਥੇ ਹੀ ਹੋਵੇ, ਉਹਨੂੰ ਵੀ 8 ਮਹੀਨੇ ਹੋ ਗਏ ਆ।
ਤੇ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਇਹਨੂੰ, ਬੇਟੇ ਨੂੰ?
ਇਹਦੇ ਕੋਲ ਪੈਸੇ ਧੇਲਾ ਮੰਗਦੇ। ਹਾਂਜੀ।
ਇਹਨੂੰ ਕੀ ਗੱਲ ਹੈ?
ਇਹਨੂੰ ਭਾਜੀ ਉਹ 6 ਮਹੀਨੇ ਹੋ ਗਏ ਵਹੁਟੀ ਗਈ ਨੂੰ ਤੇ ਛੱਡਣਾ ਨਹੀਂ ਸੀ ਚਾਹੁੰਦਾ। ਧੀ ਐਡੀ ਬੜੀ ਨਿੱਕੀ ਜੀ, ਬੜੀ ਸੋਹਣੀ ਸੁਨੱਖੀ ਕਿਤੇ। ਆਂਦਾ ਮੈਂ ਮਰ ਵੀ ਜਾਊਂ ਤੇ ਮੈਂ ਕੁੜੀ ਨਹੀਂ ਆਪਣੀ ਛੱਡਣੀ। ਅਸੀਂ ਤਾਂ ਬਥੇਰਾ ਆਂਦੇ ਆ ਵੀ ਛੱਡ ਦੇ ਤੇ ਇਹੋ ਜਿਹੀਆਂ ਜਨਾਨੀਆਂ, ਤੇ ਨਹੀਂ ਮੰਨਦਾ ਸਾਡੀ। ਪਤਾ ਨਹੀਂ ਹੁਣ ਉਹਨਾਂ ਨੇ ਕੀ ਇਹਨੂੰ ਉਧਰ ਖਾਣਾ ਪਹੁੰਚਾਉਣ ਜਾਂਦਾ ਸੀ ਕੁੜੀ ਦਾ, ਦੁੱਧ ਹੀ ਲਾਇਆ ਸੀ, ਦੁੱਧ ਵੀ ਲੈ ਕੇ ਦਿੰਦਾ ਸੀਗਾ।
ਅੱਗੇ ਵੀ ਇਦਾਂ ਪਰੇਸ਼ਾਨੀ ਕਰ?
ਅੱਗੇ ਅਸੀਂ ਚਾਰ ਅੱਗੇ ਤੇ ਜਾਂਦੀ ਸੀ ਮਾੜਾ ਮੋਟਾ ਲੜ ਕੇ ਤੇ ਅਸੀਂ ਲੈ ਆਉਂਦੇ, ਮੈਂ ਜਾਣਾ, ਮੇਰੇ ਭਰਾ ਨੇ ਜਾਣਾ, ਮੇਰਾ ਭਤੀਜਾ ਜਾਂਦਾ ਸੀ, ਅਸੀਂ ਲੈ ਕੇ ਆ ਜਾਣਾ। ਚਾਰ ਪੰਜ ਵਾਰੀ ਅਸੀਂ ਭਾਜੀ ਗਏ ਲੈਣ ਤੇ ਅਸੀਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ। ਉਹ ਗਲਤੀ ਨੇ ਅੱਜ ਸਾਨੂੰ ਕਿੱਥੇ ਪਹੁੰਚਾਤਾ।
ਕੀ ਮੰਗ ਕੀ ਕਰਦੇ, ਮੰਗ ਕੀ ਕਰਦੇ? ਮੈਂ
ਮੰਗ ਕਰਦੇ ਆ ਵੀ ਉਹ ਟੱਬਰ ਨੂੰ ਚੰਗੀ ਸਜ਼ਾ ਹੋਣੀ ਚਾਹੀਦੀ, ਵਿੱਚੋਂ ਵਹੁਟੀ ਨੂੰ ਤੇ ਬੱਚੀ ਜਿਹੜੀ ਸਾਨੂੰ ਦੇ ਦਿਓ, ਸਾਡੇ ਸ਼ਿੰਦੇ ਦੀ ਨਿਸ਼ਾਨੀ ਸਾਨੂੰ ਦੇ ਦਿਓ। ਧੀ ਪਿੱਛੇ ਮਰਿਆ, ਧੀ ਪਿੱਛੇ ਮਰਿਆ। ਇਤਾਂ ਦਾ ਪਿਓ ਮੈਂ ਨਹੀਂ ਕਦੇ ਦੁਨੀਆ ਤੇ ਵੇਖਿਆ। ਮੇਰੀ ਵੀ ਇੰਨੀ ਉਮਰ ਹੋ ਗਈ ਆ 60-65 ਸਾਲ ਦੀ, ਜਦੋਂ ਸਮਝਾਉਂਦੇ ਹਾਂ, ਨਹੀਂ ਭੂਆ ਮੈਂ ਆਪਣੀ ਕੁੜੀ ਦੀ ਰੋਲ ਨਹੀਂ ਦੇਣੀ। ਅੱਜ ਰੋਲਦੀ ਛੱਡ ਗਿਆ, ਅੱਜ ਰੋਲਦੀ ਛੱਡ ਗਿਆ।
ਤੇ surinder singh ਨਾਮਕ ਸ਼ਖਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ। ਦੱਸਦੇ ਕਿ 35 ਸਾਲ ਦੇ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ। ਜ਼ਹਿਰੀਲਾ ਪਦਾਰਥ ਨਿਗਲ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ। ਆਪਣੀ ਸੱਸ ਸਾਲੇ ਤੇ ਪੁਲਿਸ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਦੀ ਜਿਹੜੀ ਗੱਲ ਉਸ ਦੇ ਵੱਲੋਂ ਕਹੀ ਗਈ ਹੈ ਵੀਡੀਓ ਦੇ ਵਿੱਚ, ਤੇ surinder singh ਨਾਮਕ ਸ਼ਖਸ ਦੇ ਵੱਲੋਂ ਆਤਮ ਹੱਤਿਆ ਕੀਤਾ ਗਿਆ ਹੈ। 35 ਸਾਲਾ ਨੌਜਵਾਨ ਨੇ ਖੁਦਕੁਸ਼ੀ ਕੀਤੀ ਹੈ। batala ਦੇ ਹਰਨਾਮ ਨਗਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ। ਜ਼ਹਿਰੀਲਾ ਪਦਾਰਥ ਨਿਗਲ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ surinder singh ਨਾਮਕ ਸ਼ਖਸ ਦੇ ਵੱਲੋਂ।